ਵਾਹਿਗੁਰੂ ਸਾਹਿਬ ਜੀ। ਸੱਸੇ ਸਭ ਜੁਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਗੁਰ ਪੂਰਾ ਵਡ ਭਾਗੀ ਆਈਐ, ਮਿਲ ਸਾਧੂ ਹਰ ਨਾਮ ਧਿਆਈਐ। ਪਾਰ ਬ੍ਰਹਮ ਪ੍ਰਭ ਤੇਰੀ ਸ਼ਰਨਾ, ਕਿਲ ਬਿਖ ਕਾਟੈ, ਕਿਲ ਬਿਖ ਕਾਟੇ ਭਜ ਗੁਰ ਕੇ ਚਰਨਾ। ਗੁਰ ਪੂਰਾ ਵਡ ਭਾਗੀ ਆਈਐ, ਮਿਲ ਸਾਧੂ ਹਰ ਨਾਮ ਧਿਆਈਐ। ਪਾਰ ਬ੍ਰਹਮ ਪ੍ਰਭ ਤੇਰੀ ਸ਼ਰਨਾ। ਕਿਲ ਬਿਖ ਕਾਟੈ ਭਜ ਗੁਰ ਕੇ ਚਰਨਾ। ਰਹਾਉ। ਅਵਰ ਕਰਮ ਸਭ ਲੋਕਾਚਾਰ। ਮਿਲ ਸਾਧੂ ਸੰਗ ਹੋਏ ਉਧਾਰ। ਸਿਮਰਤ ਸਾਸਤ ਵੇਦ ਵਿਚਾਰੇ। ਜਪੀਏ ਨਾਮ ਜਿਤ ਪਾਰ ਉਤਾਰੇ। ਜਨ ਨਾਨਕ ਕੋ ਪ੍ਰਭ ਕਿਰਪਾ ਕਰੀਐ। ਸਾਧੂ ਧੂਰ ਮਿਲੈ ਨਿਸਤਰੀਐ। ਸਿਮਰਤ ਸਾਸਤ ਵੇਦ ਵਿਚਾਰੇ। ਜਪੀਐ ਨਾਮ ਜਿਤ ਪਾਰ ਉਤਾਰੇ। ਜਨ ਨਾਨਕ ਕੋ ਪ੍ਰਭ ਕਿਰਪਾ ਕਰੀਐ। ਸਾਧੂ ਧੂਰ ਮਿਲੈ ਨਿਸਤਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰਾ ਵਡਭਾਗੀ ਪਾਈਐ। ਮਿਲ ਸਾਧੂ ਹਰ ਨਾਮ ਧਿਆਈਐ। ਪਾਰ ਬ੍ਰਹਮ ਪ੍ਰਭ ਤੇਰੀ ਸ਼ਰਨਾ, ਕਿਲਬਿਖ ਕਾਟੈ ਭਜ ਗੁਰ ਕੇ ਚਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਨਮਸਤਿਅੰ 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 ਭਵਾਨੀ। ਸਦਾ ਰਾਖ ਲਹਿ ਮੋਹਿ ਕਿਰਪਾ ਕੈ ਕਿਰਪਾਨੀ। ਸਦਾ ਰਾਖ ਲਹਿ ਮੋਹਿ ਕਿਰਪਾ ਕੈ ਕਿਰਪਾਨੀ। ਵਾਹਿਗੁਰੂ ਸਾਹਿਬ ਜੀ। ਤਾਰਕ ਛੰਦ। ਕਲਕੀ ਅਵਤਾਰ ਰਿਸਵਾਵਹਿੰਗੇ, ਪਟ ਓਘ ਪ੍ਰਯੋਗ ਗਿਰਾਵਹਿੰਗੇ। ਬਹੁ ਭਾਂਤਨ ਸ਼ਸਤਰ ਪਰ ਹਾਰੇਂਗੇ, ਅਰ ਓਘ ਪ੍ਰਯੋਗ ਸੰਘਾਰੇਂਗੇ। ਕਲਕੀ ਅਵਤਾਰ ਰਿਸਵਾਵੇਂਗੇ, ਪਟ ਓਘ ਪ੍ਰਯੋਗ ਗਿਰਾਵੇਂਗੇ।
ਬਹੁ ਭਾਂਤਨ ਸ਼ਸਤਰ ਪ੍ਰਹਾਰੇਂਗੇ, ਅਰ ਓਗ ਪ੍ਰਯੋਗ ਸੰਘਾਰੇਂਗੇ। ਸਰ ਸੇਲ ਸਨਾਰ ਛੁੱਟੇਂਗੇ, ਰਣ ਰੰਗ ਸੁਰਾਸੁਰ ਜੁਟੇਂਗੇ। ਸਰ ਸੇਲ ਸਨਾਰ ਝਾਰੇਂਗੇ, ਮੁਖ ਮਾਰ ਪਚਾਰ ਪ੍ਰਹਾਰੇਂਗੇ। ਜਮ ਡੰਡ ਕਿਰਪਾਨ ਨਿਕਾਰੇਂਗੇ, ਕਰ ਕੋਪ ਸੁਰਾਸੁਰ ਝਾਰੇਂਗੇ। ਰਣ ਲੁੱਥ ਪੈ ਲੁੱਥ ਗਿਰਾਵੇਂਗੇ, ਲਗ ਪ੍ਰੇਤ ਪਰੀ ਰਹਿਸਾਵੇਂਗੇ। ਰਣ ਲੁੱਥ ਪੈ ਲੁੱਥ ਗਿਰਾਵੇਂਗੇ, ਲੱਖ ਪ੍ਰੇਤ ਪਰੀ ਰਹਿਸਾਵੇਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।